ਹੈਲੋ ਦੋਸਤੋ, ਪਹਿਲਾਂ ਤੁਸੀਂ ਇਸ ਵੀਡੀਓ ਨੂੰ ਦੇਖੋ, ਫਿਰ ਆਪਾਂ ਇਹਨਾਂ ਵੀਡੀਓ ਦੇ funny funny ਕਮੈਂਟਾਂ ਨੂੰ ਰੀਡ ਕਰਦੇ ਹਾਂ।
तो चलिए शुरू करते हैं।
ਜੇ ਮੈਂ ਬਲਾਵਾਂ ਹਾਣ ਦੀ ਏ।
ਸ਼ਕਤੀਮਾਨ ਦੀ ਔਲਾਦ, ਲਾਟੂ ਈ ਬਣਿਆ ਪਤੰਦਰ। ਚਾਹ 'ਚ ਗਿਰ ਜਾਣਾ ਸੀ ਪੱਖਿਆ। ਮੈਨੂੰ ਲੱਗਦਾ ਬਾਬੇ ਦੇ ਨਾਲ ਇਹਨੂੰ ਵੀ ਚੜ੍ਹ ਗਈ। ਸੁਖਬੀਰ ਬਾਦਲ ਦੀ ਗੈਂਗ ਕਿੱਥੇ ਗਈ, ਅੱਜ ਇਕੱਲਾ ਫਿਰਦਾ। ਪਤੰਦਰ ਸੁਖਬੀਰ ਬਾਦਲ ਲੱਗਦਾ ਜਮਾਂ। ਸੁਖਬੀਰ ਬਾਦਲ ਲੱਗਦਾ।
ਉਹਦੀਆਂ ਸਹੇਲੀਆਂ ਨੇ ਜਦੋਂ ਪੁੱਛਣਾ, ਹੋਰ ਕਿਸੇ ਤੇ ਨਹੀਂ ਜਾਣਾ, ਸ਼ੱਕ ਮੇਰੇ ਉੱਤੇ
ਪਿੰਡੋਂ ਉਗਰਾਹੀ ਕਰਕੇ ਲਿਆਏ ਆ ਲੱਗਦਾ।
ਜਾਏਗਾ। ਸਾਰੀ ਦੁਨੀਆ ਨੂੰ ਪਿਆਰ ਹੋਇਆ, ਮੈਨੂੰ ਕਦੋਂ ਹੋਏਗਾ?
ਜਦੋਂ ਬਜਾਜ ਕਾਰਡ ਬੰਦ ਹੋਏਗਾ।
ਸਾਰੀ ਦੁਨੀਆ ਨੂੰ ਪਿਆਰ ਹੋਇਆ, ਮੈਨੂੰ ਕਦੋਂ ਹੋਏਗਾ? ਸਾਰੀ ਦੁਨੀਆ ਨੂੰ ਪਿਆਰ
ਇਹਦੇ ਨਾਲੋਂ ਵਧੀਆ ਮੱਝ ਲੈ ਲੈਂਦੇ, ਸਾਰਾ ਟੱਬਰ ਦੁੱਧ ਪੀਂਦਾ।
ਹੋਇਆ, ਮੈਨੂੰ ਕਦੋਂ ਹੋਏਗਾ?
ਇਹ ਫੋਨ ਲੈਣ ਆਏ ਆ ਕਿ ਦੁਕਾਨ ਦਾ ਕਬਜ਼ਾ? ਸਾਰਾ ਵਿਹੜਾ ਹੀ ਲੈਣ ਆ ਗਿਆ।
ਮੂਵੀ ਵਾਲਾ ਭਾਈ ਵੀ ਅੜੀਏ ਚੱਕਰ ਖਾ ਗਿਆ ਨੀ, ਨੀ ਇਹਨਾਂ ਲੱਕ ਨੂੰ
ਲੱਗਦਾ ਇਹਨੇ ਆਪਣੀ ਗੁੱਤ ਆਪ ਹੀ ਪੱਟ ਲੈਣੀ ਆ ਆਪਣੇ ਪੈਰਾਂ ਹੇਠਾਂ ਦੇ ਕੇ।
ਗੋਲ ਘੁਮਾਵੇ ਸਾਹ ਚੜ੍ਹਾ ਗਿਆ ਨੀ, ਮੂਵੀ ਵਾਲਾ ਭਾਈ ਵੀ।
ਦਿਨ ਵਿੱਚ 10 ਵਾਰ ਤਾਂ ਇਹ ਵਾਲਾਂ ਵਿੱਚ ਅੜਕ ਕੇ ਡਿੱਗਦੀ ਹੋਣੀ ਆ।
ਬਿੱਲੋ ਤਾਕਤ ਤਬਾਹੀ ਤੇਰੇ ਜੱਟ ਹਿੱਸੇ ਆਈ, ਲੱਗੇ ਖੁਦਾ ਦੀ ਖੁਦਾਈ ਜਿੰਨੇ
ਬਾਈ, ਬੂਟ ਵੇਚਣੇ ਆ ਤਾਂ ਦੱਸੀਂ, ਮੈਂ ਲੈਣੇ ਆ।
ਖੇਡ ਖੁੱਤੀ ਪਾਈ, ਕਿਤੇ ਭਾਊ ਭਾਊ ਹੁੰਦੀ, ਕਿਤੇ ਹੁੰਦੀ ਬਾਈ ਬਾਈ, ਇਹ ਚ ਦੇਖਦੀ ਏ ਬੀਬਾ ਕਿ
ਮੈਨੂੰ ਲੱਗਦਾ ਵੀਰ ਨੇ ਫੋਨ ਵੇਚਣਾ, ਤਾਂ ਹੀ ਬਾਰ-ਬਾਰ ਫੋਨ ਦਿਖਾਈ ਜਾਂਦਾ।
ਮਿੱਤਰਾਂ ਦੀ ਲਾਈ ਤੈਨੂੰ ਡਾਇਮੰਡ ਪਸੰਦ, ਮੁੰਡੇ ਭਾਲਦੇ ਲੜਾਈ, ਕਦੇ ਬਣੇ ਨਾ ਸਲੇਵ।
ਇਹਨੂੰ ਲੱਗਦਾ ਨਵਾਂ ਨਵਾਂ ਇੰਸਟਾ ਬਾਰੇ ਦੱਸਿਆ ਕਿਸੇ ਨੇ।